ਤਾਂ ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਹਰਪ੍ਰੀਤ ਸਿੰਘ, Pinda wale ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਮੈਂ ਜਿਹੜਾ ਆਪਾਂ ਮੈਸੇਜ ਤੁਹਾਨੂੰ ਪਾਉਣ ਲਈ ਅੱਜ ਆਪਾਂ ਵੀਡੀਓ ਪਾ ਰਹੇ ਹਾਂ ਕਿ ਜਿਹੜੀ ਆਪਾਂ ਇੱਕ ਕੱਲ੍ਹ ਫਿਲਮ ਪਾਈ ਸੀਗੀ, ਉਹ ਥੋੜ੍ਹੀ ਜਿਹੀ ਟੈਕਨੀਕਲ ਪ੍ਰੋਬਲਮ ਦੀ ਵਜ੍ਹਾ ਕਰਕੇ ਆਪਾਂ ਅਪਲੋਡ ਨਹੀਂ ਕਰ ਸਕੇ ਤੇ ਉਹਦੇ 'ਚ ਕਾਫੀ ਦਿੱਕਤਾਂ ਆ ਰਹੀਆਂ ਸੀਗੀਆਂ। ਤੇ ਉਹ ਫਿਲਮ ਆਪਾਂ ਦੁਬਾਰੇ ਅਪਲੋਡ ਕਰਾਂਗੇ ਜੀ ਕੱਲ੍ਹ ਜਾਂ ਪਰਸੋਂ ਤੱਕ। ਤਾਂ ਜਿਹੜੇ ਵੀ ਚਾਹਣ ਵਾਲੇ ਦਰਸ਼ਕ ਹੈ, ਉਹਨਾਂ ਤੋਂ ਖਿਮਾ ਦੇ ਜਾਚਕ ਹੈ ਜੀ, ਅਸੀਂ ਮਾਫੀ ਚਾਹੁੰਦੇ ਹਾਂ। ਤੇ ਅਸੀਂ ਉਹ ਫਿਲਮ ਦੁਬਾਰਾ ਵੀ ਹੋ ਸਕਦਾ ਵੀ ਅਸੀਂ ਬਣਾਈਏ ਉਹਨੂੰ ਤੇ ਸ਼ੂਟ ਕਰੀਏ, ਕਿਉਂਕਿ ਉਹਦੇ 'ਚ ਕਾਫੀ ਦਿੱਕਤਾਂ ਸੀਗੀਆਂ ਤੇ ਟੈਕਨੀਕਲ ਪ੍ਰੋਬਲਮ ਵੀ ਸੀਗੀ। ਤੇ ਫਿਲਮ ਪਾ ਤਾਂ ਦਿੱਤੀ ਸੀਗੀ ਤੇ ਥੋੜ੍ਹੀ ਜਿਹੀ ਉਹਦੇ ਵਿੱਚ ਤਕਨੀਕੀ ਖਰਾਬੀ ਆ ਗਈ ਸੀ, ਇਸ ਕਰਕੇ ਸਾਨੂੰ ਉਹ ਫਿਲਮ ਡਿਲੀਟ ਕਰਨੀ ਪੈ ਗਈ ਤੇ ਰਿਮੂਵ ਕਰਨੀ ਪੈ ਗਈ। ਤੇ ਇਸ ਲਈ ਫਿਲਮ ਅਸੀਂ ਦੁਬਾਰਾ ਉਹ ਅਪਲੋਡ ਕਰਾਂਗੇ। ਤੇ ਚੈਨਲ ਨੂੰ ਦੇਖਦੇ ਰਿਹਾ ਕਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ ਤੇ ਕਮੈਂਟ ਕਰ ਦਿਆ ਕਰੋ Pinda wale ਚੈਨਲ ਨੂੰ। ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਆਪਾਂ ਇੱਕ ਹੋਰ ਸ਼ਾਰਟ ਮੂਵੀ ਲੈ ਕੇ। ਤਦ ਤੱਕ ਲਈ ਬਹੁਤ ਬਹੁਤ ਧੰਨਵਾਦ ਜੀ।